News9 Punjab ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸੰਜੀਵ ਸ਼ਰਮਾ। ਪਿਆਰੇ ਦਰਸ਼ਕੋ, ਅੱਜ ਗੱਲ ਕਰਾਂਗੇ ਵਿਰਾਸਤੀ ਸ਼ਹਿਰ Kapurthala ਦੀ, Kapurthala ਦੀ ਰਾਜਨੀਤੀ ਦੀ ਤੇ Kapurthala ਦੇ ਵਿੱਚ ਦਰਪੇਸ਼ ਮੁਸ਼ਕਲਾਂ ਦੀ। ਸਾਡੇ ਨਾਲ ਇਸ ਵੇਲੇ ਮਹਿਮਾਨ ਮੌਜੂਦ ਨੇ ਇੰਜੀਨੀਅਰ ਪਰਮਿੰਦਰ ਸਿੰਘ ਢੋਟ, ਆਮ ਆਦਮੀ ਪਾਰਟੀ ਦੇ ਨੁਮਾਇੰਦੇ। ਢੋਟ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ News9 Punjab ਤੇ।
ਤੁਹਾਡਾ ਵੀ ਸਵਾਗਤ ਜੀ, ਤੁਹਾਡਾ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਜੀ।
ਢੋਟ ਸਾਹਿਬ, ਜੇ ਗੱਲ ਕਰੀਏ Kapurthala ਸ਼ਹਿਰ ਦੀ, ਵਿਰਾਸਤੀ ਸ਼ਹਿਰ ਸੀ, ਰਿਆਸਤੀ ਸ਼ਹਿਰ ਸੀ, ਲੇਕਿਨ ਕਾਫੀ ਸਾਰੀਆਂ ਮੁਸ਼ਕਲਾਂ ਜਿਹੜੀਆਂ ਅੱਜ ਵੀ Kapurthala ਵਾਸੀ ਖਾਸ ਕਰਕੇ ਗੰਦਗੀ ਨੂੰ, ਟ੍ਰੈਫਿਕ ਨੂੰ ਔਰ ਸਭ ਤੋਂ ਵੱਡਾ ਮੁੱਦਾ ਜਿਹੜਾ ਹੈ Kapurthala ਦੀ ਰਾਜਨੀਤੀ ਦਾ। ਪਹਿਲਾਂ ਇੱਕ ਛੋਟਾ ਜਿਹਾ ਸਾਰਾ ਸਰਾਊਂਡ ਕਰ ਲਈਏ ਕਿ ਕਿਸ ਤਰ੍ਹਾਂ ਦੇਖਦੇ ਹੋ ਵਿਰਾਸਤੀ ਸ਼ਹਿਰ ਤੋਂ ਹੁਣ ਤੱਕ ਦਾ ਸ਼ਹਿਰ ਦਾ ਸਫ਼ਰ, ਫਿਰ ਰਾਜਨੀਤੀ ਦੀ ਗੱਲ ਕਰਦੇ ਹਾਂ।
ਦੇਖੋ, ਸਾਰਿਆਂ ਨੂੰ ਵੱਡੀ ਤਰਾਸਦੀ ਇੱਕ ਸ਼ਹਿਰ ਦੀ ਇਹ ਰਹੀ ਹੈ ਕਿ ਇਸ ਸ਼ਹਿਰ ਦੇ ਵਿੱਚ ਪਿਛਲੇ 22-23 ਸਾਲ ਤੋਂ ਸੱਤਾ ਤੇ ਉਹ ਬੰਦਾ ਕਾਬਜ ਰਿਹਾ ਜਿਹਦਾ ਇੰਟਰਸਟ Kapurthala ਕੀ ਪੰਜਾਬ ਦੀ ਬੈਟਰਮੈਂਟ ਲਈ ਨਹੀਂ, ਜਾਂ ਪੰਜਾਬ ਕੀ Kapurthala ਦੀ ਬੈਟਰਮੈਂਟ ਲਈ, ਉਹਨੇ ਆਪਣਾ ਬਿਜ਼ਨਸ ਵਧਾਉਣ ਲਈ ਇੱਕ ਜਾਣੀ ਉਹ ਸੈਟਅਪ ਇੱਦਾਂ ਦਾ ਬਣਾਇਆ ਕਿ ਮੈਂ ਸਿਆਸਤ 'ਚ ਹੋਊਂਗਾ, ਮੇਰੇ ਕੋਲ ਪਾਵਰ ਹੋਊਗੀ, ਮੈਂ ਜੋ ਮਰਜ਼ੀ ਕੰਮ ਕਰ ਸਕਦਾ। ਔਰ ਇਹ ਗੱਲ ਪ੍ਰੂਵਨ ਹੈ ਕਿ ਕੋਈ ਵੀ ਸਰਕਾਰ, ਚਾਹੇ ਅਕਾਲੀਆਂ ਦੀ ਰਹੀ ਚਾਹੇ ਕਾਂਗਰਸ ਦੀ ਰਹੀ, ਬੇਸ਼ੱਕ ਜਿਸ ਉਹ ਜਿੱਤਦੇ ਰਹੇ ਔਰ ਕਿਸੇ ਵੀ ਪਾਰਟੀ ਦੀ ਦੁਆਰਾ ਕਹਿ ਰਿਹਾ ਸਿਆਸਤ ਜਾਣੀ ਪਾਵਰ ਰਹੀ ਉਹਨਾਂ ਦੀ, ਉਹਨਾਂ ਦੀ ਚੱਲਦੀ ਰਹੀ। ਇਸ ਕਰਕੇ ਉਹਨਾਂ ਨੇ ਕੋਈ ਕਪੂਰਥਲੇ ਲਈ ਨਹੀਂ ਸੋਚਿਆ, ਸਿਰਫ ਆਪਣਾ ਸੋਚਦੇ, ਆਪਣੇ ਭਲੇ ਲਈ ਕੰਮ ਕਰਦੇ ਰਹੇ। ਇਹਨੂੰ ਹੌਲੀਡੇ ਹੋਮ ਵਾਂਗੂ ਰੱਖਿਆ, ਇੱਕ ਹੌਲੀਡੇ ਡੈਸਟੀਨੇਸ਼ਨ, ਜਾਣੀ ਸ਼ੁੱਕਰਵਾਰ ਸ਼ਾਮ ਨੂੰ ਆਏ, ਸ਼ਨੀਵਾਰ ਭੋਗਾਂ 'ਤੇ ਕੋਈ ਜਗਰਾਤਿਆਂ 'ਤੇ ਕਿਤੇ ਚੱਕਰ ਮਾਰ ਕੇ ਚਲੇ ਗਏ। ਹੋਰ ਇਹ ਤੋਂ ਵੱਧ ਉਹਨਾਂ ਨੇ ਕੋਈ ਕੰਮ ਨਹੀਂ। ਜੱਫੀਆਂ ਪਾ ਰਹੀਆਂ ਲੋਕਾਂ ਨੂੰ, ਲੋਕੀ ਹੁਣ ਇਸ ਤੋਂ ਵੱਧ ਮੈਂ ਕੀ।
ਢੋਟ ਸਾਹਿਬ, ਮੈਂ ਇਸ ਤੁਹਾਡੀ ਗੱਲ ਨਾਲ ਸਹਿਮਤ ਨਹੀਂ, ਪੂਰੀ ਤਰ੍ਹਾਂ ਸਹਿਮਤ ਨਹੀਂ ਆ। ਕਾਰਨ ਹੈ ਕਿ ਜੇ ਆਪਾਂ ਰਾਣਾ ਗੁਰਜੀਤ ਦੀ ਗੱਲ ਕਰਦੇ ਹਾਂ ਤਾਂ ਉਹ ਇੱਕ ਵੱਡਾ ਨਾਮ ਹੈ ਪੰਜਾਬ ਦੀ ਸਿਆਸਤ ਦਾ।
ਜੀ।
Kapurthala ਦੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ, ਹਰ ਵਾਰੀ ਜਿਤਾਇਆ।
ਬਿਲਕੁਲ।
ਤੇ ਆਮ ਗੱਲ ਇਹ ਵੀ ਹੁੰਦੀ ਹੈ ਕਿ ਰਾਣਾ ਗੁਰਜੀਤ ਦਾ ਅਸਰ ਜਿਹੜਾ ਸਿਰਫ ਕਾਂਗਰਸ ਪਾਰਟੀ ਤੇ ਨਹੀਂ ਹੈ, ਉਹਨਾਂ ਦਾ ਅਸਰ ਜਿਹੜਾ ਅਕਾਲੀ ਦਲ ਤੇ ਔਰ ਬੀਜੇਪੀ ਤੱਕ ਵੀ ਦੇਖਿਆ ਗਿਆ। ਕਿਸ ਤਰ੍ਹਾਂ ਮੰਨਦੇ ਹੋ? ਕਿਉਂਕਿ ਇਹ ਉਹਨਾਂ ਦਾ ਕਸੂਰ ਨਹੀਂ ਹੈ ਕਿ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ, ਇਹ ਉਹਨਾਂ ਦੀ ਛਵੀ ਹੈ, ਲੋਕਾਂ ਨੇ ਉਹਨਾਂ ਨੂੰ ਜਿਤਾਇਆ।
ਦੇਖੋ, ਬਿਲਕੁਲ ਲੋਕਾਂ ਜਦੋਂ ਲੋਕਾਂ ਬਾਹਰੋਂ ਆਏ, ਲੋਕਾਂ ਦੇ ਨਾਲ ਸਹਿਚਾਰ ਰੱਖਿਆ, ਮਿਲਵਰਤਨ ਰੱਖਿਆ, ਲੋਕਾਂ ਨੇ ਉਹਨਾਂ ਨੂੰ ਨਵਾਜਿਆ, ਇਹ 'ਚ ਕੋਈ ਸ਼ੱਕ ਹੀ ਨਹੀਂ, ਐਵੇਂ ਥੋੜ੍ਹੀ ਮੈਂ ਨਹੀਂ ਕਹਿ ਰਿਹਾ। ਪਰ ਇਹ ਵੀ ਗੱਲ ਹੁੰਦਾ ਰਿਹਾ ਕਿ ਜੇ ਤੁਸੀਂ ਇੱਕ ਨਿਰਪੱਖ ਹੋ ਕੇ ਪੰਜਾਬ ਦੀ, ਖਾਸ ਕਰ ਦੁਆਬੇ ਦੀ, ਉਹ ਖਾਸ ਕਰ Kapurthala ਦੀ ਸਿਆਸਤ ਦਾ ਤੁਸੀਂ ਵਿਸ਼ਲੇਸ਼ਣ ਕਰੋਗੇ ਪਿਛਲੇ 25-30 ਸਾਲਾਂ ਦੇ, 2-2.5 ਦਹਾਕਿਆਂ ਦਾ, ਉਹਦੇ ਵਿੱਚ ਰਾਣਾ ਗੁਰਜੀਤ ਸਿੰਘ ਦਾ ਕਿੰਨਾ ਹੱਥ ਰਿਹਾ ਇਹ ਸਿਆਸਤ ਨੂੰ, ਜਿੱਥੇ ਲੋਕ ਇੱਕੋ ਸਾਈਕਲ ਤੇ ਇੱਕ ਅਕਾਲੀਆਂ ਵਾਲਾ ਕਾਂਗਰਸ ਵਾਲਾ ਬਹਿ ਕੇ ਵੋਟ ਪਾਉਣ ਆਉਂਦੇ ਰਹੇ ਇਕੱਠੇ, ਦੋਨਾਂ ਨੇ ਵੱਖਰੀ ਪਾਰਟੀ ਨੂੰ ਵੋਟ ਪਾਈ, ਉਸੇ ਸਾਈਕਲ ਤੇ ਵੱਖਰੇ ਗਏ। ਉਸ ਕੰਸੈਪਟ ਤੋਂ ਅੱਜ ਜਿਹੜਾ ਕਿਤੇ ਮਾੜਾ ਮੋਟਾ ਕਿਸੇ ਦੇ ਪ੍ਰੋਗਰਾਮ ਤੇ ਕੋਈ ਦੂਜੇ ਦੇ ਕਿਸੇ ਦੇ ਪ੍ਰੋਗਰਾਮ ਤੇ ਚਲੇ ਜਾਵੇ, ਉਹਦੇ ਨਾਲ ਕੀ ਵਿਵਹਾਰ ਕੀਤਾ ਜਾਂਦਾ, ਇੱਥੋਂ ਤੱਕ ਪਹੁੰਚਾਉਣ ਦੇ ਵਿੱਚ ਰਾਣਾ ਗੁਰਜੀਤ ਸਿੰਘ ਦਾ ਬਹੁਤ ਵੱਡਾ ਹੱਥ ਰਿਹਾ। ਔਰ ਇਹ ਵਖਰੇਵਾਂ ਜੋ ਵੀ ਹੈ ਉਹਨਾਂ ਦੇ ਆਉਣਾ ਪਿਆ, ਇਹ ਵੀ ਇੱਕ ਜਿਹੜਾ ਇੱਕ ਵਿਸ਼ਲੇਸ਼ਣ ਦਾ ਔਰ ਚਰਚਾ ਦਾ ਵਿਸ਼ਾ ਅੱਜ ਤੱਕ ਹੈ, ਹੋਣਾ ਵੀ ਚਾਹੀਦਾ
ਨਹੀਂ, ਇਹ ਇੱਕ ਬਲੇਮ ਹੈ ਜੀ ਲੋਕਾਂ ਦਾ। ਮੈਂ ਜੋ ਇਹ ਗਲਤ ਨਾ ਸਮਝਿਓ ਕਿ ਮੈਂ ਨੁਮਾਇੰਦਗੀ ਉਹਨਾਂ ਦੇ ਕੋਈ ਉਹਨਾਂ ਦੀ ਪਿੱਠ ਭੂਮੀ ਨਹੀਂ ਕਰ ਰਿਹਾ, ਲੇਕਿਨ ਇਹ ਜ਼ਰੂਰ ਹੈ ਕਿ ਇਹਦਾ ਮਤਲਬ ਕਿ ਬਾਕੀ ਜਿਹੜੇ ਲੀਡਰ ਸਾਹਿਬਾਨ ਨਹੀਂ ਬਾਕੀ ਪਾਰਟੀਆਂ ਦੇ, ਉਹਨਾਂ ਦਾ ਫੇਲੀਅਰ ਮੰਨਿਆ ਜਾ ਸਕਦਾ ਕਿ ਜੇ ਉਹ ਇਦਾਂ ਦਾ ਵਖਰੇਵਾਂ ਪਾਉਣ ਦੇ ਵਿੱਚ ਕਾਮਯਾਬ ਰਹੇ।
ਜੀ। ਬਿਲਕੁਲ, ਮੈਂ ਇਹ ਫੇਲੀਅਰ ਹੀ ਹੈ, ਕਿਉਂਕਿ ਇੱਥੇ ਕਈ ਗੱਲ, ਕਿਉਂਕਿ ਉਹਨਾਂ ਦਾ ਇੱਕ, ਉਹਨਾਂ ਨੂੰ ਮੈਂ ਫਿਰ ਕਹਿ ਰਿਹਾ, ਉਹਨਾਂ ਦਾ ਬਿਜ਼ਨਸ ਹੈ ਸਿਆਸਤ, ਇਹ ਨਹੀਂ ਕਿ ਕੋਈ ਭਲੇ ਲਈ ਆਏ। ਉਹ ਖੁਦ ਕਈ ਗੱਲਾਂ ਦੇ ਵਿੱਚ, ਕਈ ਪ੍ਰੋਗਰਾਮ ਦੇ ਵਿੱਚ ਮੰਨੇ ਵੀ ਆ ਕਿ ਮੈਂ ਸਿਆਸਤ 'ਚ ਕਿਉਂ ਆਇਆ, ਮੇਰੇ ਕੰਮ ਨਹੀਂ ਸੀ ਹੋ ਰਿਹਾ, ਮੈਂ ਸੁਖਬੀਰ ਕੋਲ ਗਿਆ, ਉਹਨੇ ਕਿਹਾ ਇੰਦਾ ਨਹੀਂ, ਮੈਂ ਫਿਰ ਜੇ ਤੂੰ ਨਹੀਂ ਗੱਲ ਕਰਨਾ ਤਾਂ ਮੈਂ ਸਿਆਸਤ, ਮੈਂ ਆਪਣੇ ਮੈਂ ਪੈਸੇ ਲਾ ਕੇ ਸਿਆਸਤ 'ਚ ਆਇਆ, ਪੈਸੇ ਕਮਾ ਰਿਹਾ। ਔਰ ਉਹਦੀ ਮਿਸਾਲ ਹੈ ਕਿ ਜਿਸ ਦਿਨ ਉਹ ਇਹ Kapurthala 'ਚ ਆਏ ਸੀ, ਉਦੋਂ ਉਹਨਾਂ ਦਾ ਕਾਰੋਬਾਰ ਕੀ ਸੀ, ਅੱਜ ਕਿਸ ਬੁਲੰਦੀਆਂ 'ਤੇ। ਉਹਨਾਂ ਦਾ ਟਾਰਗੇਟ ਸਿਆਸਤ ਜਿਹੜੀ ਹੈ ਉਹ ਲੋਕਾਂ ਦੇ ਭਲੇ ਲਈ ਨਹੀਂ, ਆਪਣੇ ਬਿਜ਼ਨਸ ਲਈ ਆਏ ਨੇ, ਉਹ ਕਰ ਰਹੇ ਨੇ।
ਨਹੀਂ, ਕਹਿੰਦੇ ਢੋਟ ਸਾਹਿਬ, ਇਹ ਤਾਂ ਤੁਹਾਡਾ ਵੀ ਪਿਛੋਕੜ ਰਿਹਾ ਕਿ ਸਟਾਰਟਿੰਗ ਦੇ ਵਿੱਚ ਤੁਸੀਂ ਬੜਾ ਵਧੀਆ ਤੁਹਾਡੀ ਟਿਊਨਿੰਗ ਰਹੀ ਹੈ ਰਾਣਾ ਗੁਰਜੀਤ ਦੇ ਨਾਲ, ਤਾਂ ਫਿਰ ਉਸ ਵੇਲੇ ਕਿਸ ਤਰ੍ਹਾਂ, ਉਸ ਵੇਲੇ ਇਹ ਗੱਲਾਂ ਸਮਝ ਨਹੀਂ ਆਈਆਂ?
ਦੇਖੋ, ਜਦੋਂ ਪਤਾ ਲੱਗਾ ਕਿ ਜਿਹੜਾ ਅਸਲ ਕਿਰਦਾਰ ਕੀ ਆ, ਲੋਕਾਂ ਦੇ ਭਲੇ ਲਈ ਕੀ ਕਰ ਰਿਹਾ, ਜਦੋਂ ਪਤਾ ਲੱਗਾ ਉਦੋਂ ਤੋਂ ਪਿੱਛੇ ਹਟ ਗਏ। ਕਿਸੇ ਤਰ੍ਹਾਂ ਦੀ ਕੋਈ ਯਾਨੀ ਕਿ ਸਲਾਮ ਦੁਆ ਵੀ ਨਹੀਂ, ਆਪਸ ਵਿੱਚ ਇੱਕ ਦੂਜੇ ਦੀ ਰਾਈਵਲਰੀ।
ਤੁਸੀਂ ਇਸ ਵੇਲੇ ਆਮ ਆਦਮੀ ਪਾਰਟੀ ਨੂੰ ਰਿਪਰੈਜ਼ੈਂਟ ਕਰ ਰਹੇ ਹੋ Kapurthala ਦੇ ਵਿੱਚ। ਕਿਸ ਤਰ੍ਹਾਂ 3 ਸਾਲ ਹੋ ਗਏ ਕਰੀਬ ਕਰੀਬ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ, ਕੀ ਚੇਂਜਸ ਤੁਸੀਂ Kapurthala ਵਾਸਤੇ ਹੁਣ ਤੱਕ ਕੀ ਕਰ ਸਕੇ ਹੋ?
ਜੀ। ਦੇਖੋ, ਪਹਿਲੀ ਗੱਲ ਜਿਹੜੀ ਤੁਸੀਂ Kapurthala ਦੀ ਗੱਲ ਕੀਤੀ ਆ, Kapurthala ਦੇ ਵਿੱਚ ਜੋ ਵੀ ਹੋ ਸਕਦਾ ਸੀ ਚਾਹੇ ਉਹਨੂੰ ਅਸੀਂ ਸਰਕਾਰ ਦਾ ਕੰਮ ਹੁੰਦਾ ਪੈਸੇ ਦੇਣਾ, ਕੋਈ ਡਿਵੈਲਪਮੈਂਟ ਲਈ ਕਿਸੇ ਵੀ ਕੋਈ ਨਾ ਮੈਂ ਆਪਣੇ ਜੇਬੀ 'ਚੋਂ ਲਾਉਣੇ, ਨਾ ਰਾਣਾ ਗੁਰਜੀਤ ਸਿੰਘ ਨੇ ਲਾਉਣੇ।
ਜੀ ਜੀ।
ਤੁਸੀਂ ਅੱਜ ਵੀ ਤਕਰੀਬਨ 15 ਕਰੋੜ ਰੁਪਈਆ ਕਾਰਪੋਰੇਸ਼ਨ ਕੋਲ ਪਿਆ, ਲੇਕਿਨ ਅਫਸੋਸ ਹੈ ਕਾਰਪੋਰੇਸ਼ਨ 'ਤੇ ਕਬਜ਼ਾ ਜਿਹੜਾ ਕਾਂਗਰਸ ਦਾ, ਰਾਣਾ ਗੁਰਜੀਤ ਸਿੰਘ ਦਾ, ਉਹ ਪੈਸੇ ਕਿਸੇ ਢੰਗ ਨਾਲ ਕਿਸੇ ਥਾਂ ਲੱਗਣੇ ਚਾਹੀਦੇ ਸੀ, ਨਹੀਂ ਲੱਗ ਰਹੇ।
ਜੀ।
ਅਸੀਂ ਉਹ ਪੈਸੇ ਰਿਕੁਐਸਟ ਕੀਤੀ ਕਿ ਅਸੀਂ Kapurthala ਨੂੰ ਫਿਰ ਜਾਣੀ ਉਹ ਸਾਫ ਸੁਥਰਾ, ਜਿਹਨੂੰ ਸਿਟੀ ਆਫ ਪੈਲੇਸਿਸ ਕਿਹਾ ਜਾਂਦਾ, ਉਹ ਬਣਾਉਣਾ ਚਾਹੁੰਦੇ, ਸਾਨੂੰ ਫੰਡ ਚਾਹੀਦੇ। ਸਰਕਾਰ ਨੇ ਫੰਡ ਦਿੱਤੇ ਆ, ਲੇਕਿਨ ਉਹ ਫੰਡ ਲੱਗੇ ਨਹੀਂ। ਲੱਗਣ ਲਈ ਜਿਹੜਾ ਕਾਰਪੋਰੇਸ਼ਨ ਦਾ ਜਿਹੜੇ ਮਤੇ ਪੈਣੇ ਆ, ਮਤਾ ਪਾਉਣ ਲਈ ਉਹਦੇ ਹਾਊਸ ਦੀ ਮੀਟਿੰਗ ਉਹ ਨਹੀਂ ਹੋ ਰਹੀ, ਉੱਥੇ ਬੰਦੇ ਰੱਖੇ ਜਾਣੇ ਸਫਾਈ ਲਈ, ਇਹ ਨਹੀਂ ਹੋ ਰਿਹਾ।
ਨਹੀਂ, ਇਹ
ਜਿਹੜੀ ਪੈਸਿਆਂ ਦੀ ਜਿਹੜੀ ਗੱਲ ਤੁਸੀਂ ਕਹਿ ਰਹੇ, ਕੀਤਾ ਕੀ ਹੈ?
ਲੋਕ ਹੁਣ ਇਸ ਗੱਲ ਨੂੰ ਇੱਕ ਬਹਾਨਾ ਮੰਨਣ ਲੱਗ ਪਏ। Kapurthala ਦੇ ਲੋਕ ਉਹ ਕਹਿੰਦੇ ਨੇ ਕਿ ਪ੍ਰਸ਼ਾਸਨ ਤੁਹਾਡੇ ਕੋਲ ਹੈ, ਪੁਲਿਸ ਤੁਹਾਡੀ ਹੈ, ਪ੍ਰਸ਼ਾਸਨ ਤੁਹਾਡਾ ਹੈ, ਨਗਰ ਨਿਗਮ ਦਾ ਕਮਿਸ਼ਨਰ ਤੁਹਾਡਾ ਹੈ, ਤੁਸੀਂ ਜਿਸ ਤਰ੍ਹਾਂ ਚਾਹੋ ਕਰ ਸਕਦੇ ਹੋ, ਲੇਕਿਨ ਸਿਰਫ ਇੱਕ ਨਜ਼ਲਾ ਤੁਸੀਂ ਇੱਕ ਦੂਸਰੇ ਤੇ ਸੁੱਟ ਕੇ ਕਾਂਗਰਸ ਤੁਹਾਡੇ ਤੇ, ਕਿਉਂਕਿ ਕਿਸੇ ਜਗ੍ਹਾ ਤੁਹਾਡਾ ਅਲਾਈਅੰਸ ਵੀ ਹੈ, ਆਮ ਆਦਮੀ ਪਾਰਟੀ ਔਰ ਕਾਂਗਰਸ ਦਾ ਅਲਾਈਅੰਸ ਵੀ ਆ, ਤੁਸੀਂ ਉਹਨੂੰ ਪ੍ਰਫੁੱਲਤ ਕਰ ਰਹੇ ਹੋ, ਨਾ ਕਿ Kapurthala ਦੀਆਂ ਸਮੱਸਿਆਵਾਂ ਦਾ ਹੱਲ ਕਰਨ ਵਾਸਤੇ।
ਬਿਲਕੁਲ ਹੀ। ਦੇਖੋ, ਜਿਹੜੀ ਤੁਸੀਂ ਅਲਾਇੰਸ ਵਾਲੀ ਗੱਲ ਕਹੀ, ਨੈਸ਼ਨਲ ਲੈਵਲ 'ਤੇ ਸਾਡਾ ਅਲਾਇੰਸ ਹੈ, ਲੇਕਿਨ ਹਰਿਆਣੇ ਜਾਂ ਪੰਜਾਬ ਦੇ ਵਿੱਚ ਸਾਡਾ ਕੋਈ ਅਲਾਇੰਸ ਨਹੀਂ। ਰਹੀ ਗੱਲ, ਮੈਂ ਫਿਰ ਉਹ ਗੱਲ ਕਹਿ ਰਿਹਾ ਕਿ ਜਿਹੜਾ ਤੁਸੀਂ ਕਹੋ ਬਲੇਮ ਵਾਲੀ ਗੱਲ, ਬਲੇਮ ਪੈਸੇ ਚਾਹੀਦੇ, ਪੈਸੇ ਸਰਪਲਸ ਪਏ ਆ। ਜਿਸ ਬੰਦੇ ਦੀ ਨੀਅਤ ਹੀ ਨਹੀਂ ਕੁਛ ਕੰਮ ਲਈ ਕਰਨੀ, ਜਿਹਨੇ 22 ਸਾਲਾਂ 'ਚ ਨਹੀਂ ਕੀਤਾ, ਉਹ ਅੱਜ ਕੀ ਕੀਤਾ, ਅੱਜ ਕੀ ਕਰੂਗਾ? ਉਹਦੀ ਸੋਚ ਹੀ ਨਹੀਂ Kapurthala ਬਾਰੇ। ਜਿਹੜੇ ਉਹਨਾਂ ਦੇ MC ਸਾਹਿਬਾਨ ਨੇ, ਤਕਰੀਬਨ 45 ਤੋਂ ਵੱਧ ਦੇ ਵੱਧ MC ਨੇ 50 ਦੇ ਵਿੱਚੋਂ, ਕੋਈ ਕੰਮ ਕਰਨੇ ਨਾ ਹੀ ਮਤਾ ਪਾਉਂਦੇ, ਕੁਛ ਕਿੱਦਾਂ ਕੰਮ ਹੋ ਜੂ? ਮੈਨੂੰ ਗੱਲ ਦੱਸੋ। ਜੇ ਤੁਸੀਂ ਕਹੋ ਵੀ ਇੱਥੇ ਕੋਈ ਕਾਰਪੋਰੇਸ਼ਨ ਭੰਗ ਕੀਤੀ ਜਾਵੇ, ਉਹਦੇ ਲਈ ਵੀ ਸੈਟਿਕ ਪ੍ਰੋਸੈਸ ਆ। ਕਿਸੇ ਟਾਈਮ ਦੇ ਵਿੱਚ ਕੋਈ ਰਹਿੰਦਿਆਂ ਟਾਈਮ ਦੇ ਵਿੱਚ ਹੋ ਸਕਦੀ ਸੀ ਕਾਰਪੋਰੇਸ਼ਨ, ਜਿੰਨੀ ਪਾਪੂਲੇਸ਼ਨ ਜਿੰਨੀ ਚਾਹੀਦੀ ਉਹਦਾ ਨਹੀਂ ਹੈ, ਪਰ ਉਹ ਕੁਛ ਸਮਾਂ ਰਹਿੰਦਿਆਂ ਹੋ ਸਕਦੀ ਹੈ। ਅਦਰਵਾਈਜ਼ ਇੰਨੇ ਬੰਦੇ ਨੇ ਹਾਈ ਕੋਰਟ ਚਲੇ ਜਾਣਾ, ਸੌ ਕੁਛ ਹੋ ਜਾਣਾ। ਯਾਨੀ ਕਹਿਣ ਤੋਂ ਮਤਲਬ ਮੇਨ ਜਿਹੜਾ ਅੜਿੱਕਾ ਉਹ ਰਾਣਾ ਗੁਰਜੀਤ ਸਿੰਘ ਹੀ ਹੈ।
ਕਹਿ ਸਕਦੇ ਹਾਂ ਕਿ ਪਰਮਿੰਦਰ ਸਿੰਘ ਢੋਟ ਕਹਿੰਦੇ ਆ ਕਿ Kapurthala 'ਚ ਨਗਰ ਨਿਗਮ ਨਹੀਂ ਸੀ ਬਣਨਾ ਚਾਹੀਦਾ, ਨਗਰ ਕੌਂਸਲ ਹੀ ਠੀਕ ਸੀ।
ਬਿਲਕੁਲ, ਮੈਂ ਕਹਿ ਰਿਹਾ ਕਿ ਜਿੰਨੇ ਖਰਚੇ ਨੇ, ਜਿਹੜਾ ਸ਼ਹਿਰ ਆ ਉਹਦੇ ਪ੍ਰਪੋਰਸ਼ਨੇਟ ਇਹ ਲੋੜ ਨਹੀਂ ਸੀ ਕਾਰਪੋਰੇਸ਼ਨ ਦੀ।
ਜੀ,
ਇੱਥੇ ਨਗਰ ਕੌਂਸਲ ਹੀ ਬਹੁਤ ਸੀਗੀ, ਬਹੁਤ ਸਾਰੀ।
ਤੇ ਹੁਣ ਉਹਦੇ ਵਾਸਤੇ ਕੋਈ ਸੋਲੂਸ਼ਨ ਹੈ ਤੁਹਾਡੇ ਕੋਲ?
ਅਸੀਂ ਹੁਣ ਵੀ DC ਸਾਹਿਬ ਨੂੰ ਮੰਗ ਪੱਤਰ ਦਿੱਤਾ, ਸੀਐਮ ਸਾਹਿਬ ਨੂੰ ਵੀ ਕੀਤੀ ਆ।
ਨਹੀਂ, ਸਰਕਾਰ ਹੈ ਤੇ ਤੁਸੀਂ DC ਸਾਹਿਬ ਕੋਲ ਕਿਉਂ ਜਾਓਗੇ? ਸਰਕਾਰ ਤੁਹਾਡੀ ਹੈ ਪੰਜਾਬ 'ਚ।
ਮੈਂ ਉਹ ਗੱਲ ਤੁਸੀਂ ਗੱਲ ਕਹਿ ਰਹੇ ਨੇ ਕਿ ਸਰਕਾਰ ਸਾਡੀ ਹੈ, ਇਹ ਸਰਕਾਰ ਦੂਜੇ ਵਾਂਗੂ ਧੱਕਾ ਸਰਕਾਰ ਨਹੀਂ ਹੈ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਗੱਲ ਕਰਨ ਵਾਲੀ। ਕਿਸੇ ਤਰ੍ਹਾਂ ਦੀ ਜੇ ਕਹਿ ਲਈਏ ਕਿ ਉਹਨੂੰ ਕਾਰਪੋਰੇਸ਼ਨ ਨੂੰ ਭੰਗ ਕਰਨ ਲਈ ਕੋਸ਼ਿਸ਼ ਕਰ ਰਹੇ ਹਾਂ, ਸ਼ਾਇਦ ਮੈਨੂੰ ਇਸ ਕਹਿਣ 'ਚ ਕੋਈ ਗੁਰੇਜ਼ ਨਹੀਂ, ਕੁਛ ਸਾਡੇ ਲੈਵਲ 'ਤੇ, ਸਾਡੀ ਸਰਕਾਰ ਦੇ ਲੈਵਲ 'ਤੇ ਵੀ ਨਲਾਇਕੀਆਂ ਰਹੀਆਂ ਕਿ ਇਹਨੂੰ ਹਾਊਸ ਜਾਣੀ ਉੱਥੇ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰਕੇ ਭੰਗ ਕੀਤਾ ਜਾ ਸਕਦਾ ਸੀ, ਪਰ ਅਜੇ ਤੱਕ ਨਹੀਂ ਹੋ ਗਿਆ। ਮੈਂ ਇਸ ਗੱਲ ਨੂੰ ਬੜੀ ਓਪਨ ਮਾਈਂਡ ਆ, ਇਹ ਜਾਣੀ ਮੰਨਦਾ, ਐਕਸੈਪਟ ਕਰਦਾ ਕਿ ਜੇ ਇਹ ਕਿਸ ਤਰ੍ਹਾਂ ਕਾਰਪੋਰੇਸ਼ਨ ਬਣੀ ਹੈ ਔਰ ਇਹਦੇ ਲਈ ਕੀ ਪ੍ਰੋਸੈਸ ਜਿਹੜਾ ਅਪਣਾਇਆ ਗਿਆ, ਉਹਨੂੰ ਘੋਖਿਆ ਜਾਂਦਾ ਤਾਂ ਕਦੋਂ ਦੀ ਕੈਂਸਲ ਹੋ ਸਕਦੀ ਸੀ, ਪਰ ਹੋਈ ਨਹੀਂ। ਇਹ ਤਰਾਸਦੀ ਆ, ਮੈਂ ਓਪਨਲੀ ਇਹ ਗੱਲ ਕਹਿ ਰਿਹਾ।
ਕੋਸ਼ਿਸ਼ ਕਰ ਰਹੇ ਹੋ ਕਿ ਦੁਬਾਰਾ ਨਗਰ ਕੌਂਸਲ ਹੀ ਰਹਿ ਜਾਵੇ?
ਬਿਲਕੁਲ ਕਰ ਰਿਹਾ।
ਕਿ ਫਿਰ ਕੂੜਾ ਚੁੱਕਣ ਵਾਸਤੇ ਜਿਹੜੇ ਪ੍ਰਬੰਧ ਨੇ, ਟਰਾਲੀਆਂ ਦੇ ਤੁਹਾਡੇ ਮੂੰਹ ਪਿੱਛੋਂ ਵੀ ਖੁੱਲੇ ਹੋਏ ਆ ਤੇ ਕੂੜਾ ਲੱਦਦੇ ਆ ਤੇ ਸਾਰੇ ਰਸਤੇ 'ਚ ਖਿਲਰਦਾ ਜਾਂਦਾ, ਇਦਾਂ ਦਾ ਕੋਈ ਪ੍ਰਬੰਧ ਕਰਦੇ ਹੋ ਕਿ ਲੋਕਾਂ ਨੂੰ ਲੱਗੇ ਕਿ Kapurthala ਦੇ ਵਿੱਚ ਕੋਈ ਚੇਂਜ ਆਈ ਹੈ?
ਦੇਖੋ, ਮੈਂ ਉਹ ਗੱਲ ਕਹਿ ਰਿਹਾ, Kapurthala ਤੇ ਚੇਂਜ ਜਿਹੜੀ ਆ, ਬੰਦੇ ਰੱਖਣ ਲਈ ਚਾਹੀਦੀ ਸੀ ਮਨਜ਼ੂਰੀ, ਉਹ 175 ਤੋਂ ਵੱਧ ਬੰਦੇ ਰੱਖਣ ਦੀ ਮਨਜ਼ੂਰੀ ਮਿਲੀ ਹੋਈ ਆ। ਰੱਖਣੇ ਕਿਹਨੇ ਆ? ਮੈਂ ਫੇਰ ਗੱਲ ਕਰ ਰਿਹਾ ਕਿ ਸਰਕਾਰ ਇਹ ਜਿਹੜੀ ਆਟੋਨਮਸ ਬਾਡੀ ਹੈ ਇੱਕ ਕਾਰਪੋਰੇਸ਼ਨ, ਇਹਦੇ ਵਿੱਚ ਮੇਅਰ ਨੇ ਮਤਾ ਪਾਉਣਾ, ਸਾਰੇ ਹਾਊਸ ਨੇ ਮਤਾ ਪਾਉਣਾ, ਬੰਦੇ ਰੱਖੇ ਜਾਣੇ।
ਜੀ,
ਪਰ ਜਦੋਂ ਇਹ ਇਕੱਠੇ ਹੋ ਕੇ ਬੰਦੇ ਇਹ ਕਹਿਣ ਕਿ ਨਹੀਂ ਇੰਨੇ ਅਸੀਂ ਮੇਅਰ ਆ, ਮੇਰੇ ਬੰਦੇ ਇੰਨੇ ਰੱਖ ਹੋਣੇ ਮੇਰੇ ਆ, ਮੈਂ ਔਨ the record ਇਹ ਗੱਲ ਕਰ ਰਿਹਾ, ਇਸੇ ਕਰਕੇ ਲਟਕੀ ਰਹੀ ਗੱਲ। ਨਹੀਂ ਤਾਂ ਹੁਣ ਉਹ ਕਦੋਂ ਦੇ Kapurthala ਵਿੱਚ ਜਿਹੜੇ ਵਿਚਾਰੇ ਸਫਾਈ ਸੇਵਕ ਜਿਹੜੇ ਚੌਥਾ ਹਿੱਸਾ ਰਹਿ ਗਏ, ਉਹਦੇ ਵਿੱਚ ਤਕਰੀਬਨ 200 ਦੇ ਲਾਗੇ ਬੰਨੇ, 175 ਤੋਂ ਵੱਧ ਜਿਹੜੇ ਬੰਦੇ ਰੱਖੇ ਜਾਣੇ ਸੀ, ਸਫਾਈ ਦੀ ਸਮੱਸਿਆ ਨਹੀਂ ਸੀ ਆਉਣੀ। ਇਹਨਾਂ ਦੇ ਆਪਸ ਵਿੱਚ ਜਿਹੜਾ ਲਾਲਚ ਹੈ, ਉਸ ਨੇ ਇੱਥੋਂ ਤੱਕ ਗੱਲ ਪਹੁੰਚਾਈ। ਅਦਰਵਾਈਜ਼
ਟੋਟ ਸਾਹਿਬ, ਗੱਲ ਫਿਰ ਆਮ ਆਦਮੀ ਪਾਰਟੀ ਤੇ ਆ ਜਾਣੀ ਹੈ, ਕਿਉਂਕਿ ਤੁਸੀਂ ਇੱਕ ਪਾਸੇ ਇਹ ਮੰਨਦੇ ਪਏ ਹੋ ਕਿ ਕਾਂਗਰਸ ਦੇ ਜਿਹੜੇ ਐਮਸੀ ਨੇ ਉਹਨਾਂ 'ਚ ਇੰਨੀ ਯੂਨਿਟੀ ਹੈ ਕਿ ਉਹ ਇੱਕ ਪਾਸੇ ਖੜੇ ਹੋਏ ਆ, ਸ਼ਹਿਰ ਦੇ ਵਿਕਾਸ, ਸ਼ਹਿਰ ਦੀ ਸਫਾਈ ਵਾਸਤੇ ਕੋਈ ਕੰਮ ਨਹੀਂ ਕਰ ਰਿਹਾ।
ਬਿਲਕੁਲ।
ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸੂਬੇ ਦੇ ਵਿੱਚ ਔਰ ਪੂਰੇ ਇਸ ਵਿਧਾਨ ਸਭਾ ਹਲਕੇ ਦੇ ਵਿੱਚ, Kapurthala ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਯੂਨਿਟੀ ਨਹੀਂ ਹੈ।
ਦੇਖੋ, ਆਮ ਆਦਮੀ ਪਾਰਟੀ 500% ਯੂਨਿਟੀ, ਇੱਦਾਂ ਦੀ ਕੋਈ ਗੱਲ ਹੀ ਨਹੀਂ। ਜਿਹਨੂੰ ਮੈਂ ਜਿਹੜੀ ਗੱਲ ਕਰ ਰਿਹਾ ਕਾਰਪੋਰੇਸ਼ਨ ਦੇ ਐਮਸੀ ਸਾਹਿਬਾਨ, ਤੁਸੀਂ ਕਹਿੰਦੇ ਐਮਸੀ ਸਾਹਿਬਾਨ ਯੂਨਿਟੀ ਨਹੀਂ ਹੈ। ਉਹ ਜੋ ਰਾਣਾ ਗੁਰਜੀਤ ਸਿੰਘ ਕਹਿੰਦਾ ਉਹ ਤੋਂ ਸਿਵਾ ਵਿਚਾਰੇ ਕਿਤੇ ਕੋਈ ਗੱਲ ਕਰ ਨਹੀਂ ਸਕਦੇ। ਜੋ ਉਧਰੋਂ ਹਾਈ ਕਮਾਂਡ ਦਾ ਹੁਕਮ ਆ ਉਹਦੇ ਹਿਸਾਬ ਨਾਲ ਚੱਲ ਰਹੇ, ਲੇਕਿਨ ਲੋਕ ਤਤਪਰ ਨੇ।
ਕੀ Kapurthala ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਯੂਨਿਟੀ ਦੀ ਜਾਂ ਕਮਾਂਡ ਦੀ ਪ੍ਰੋਬਲਮ ਹੈ? ਕਿਉਂਕਿ ਤੁਸੀਂ ਇੱਕ ਬਾਹਰੋਂ ਲੀਡਰ ਲੈ ਕੇ ਆਏ ਸੀ, ਅੱਜ ਕੱਲ੍ਹ ਉਹ ਤੁਸੀਂ ਉਹਨਾਂ ਨੂੰ ਇੱਥੋਂ ਅਲਵਿਦਾ ਕਰ ਦਿੱਤਾ।
ਨਹੀਂ, ਕੋਈ ਕਮਾਂਡ ਨਹੀਂ ਹੁੰਦਾ ਦੀ ਕੋਈ, ਜਿਹੜਾ ਉਹ ਪਾਰਟੀ ਦੇ ਡਿਸੀਜਨ ਨੇ।
ਤੇ
ਦੇਖੋ, ਅਸੀਂ ਵਫਾਦਾਰ ਸਿਪਾਹੀ ਹਾਂ ਸਰਦਾਰ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਸਾਹਿਬ ਦੇ। ਉਹਨਾਂ ਦਾ ਜੋ ਹੁਕਮ ਸੀ, ਜੋ ਉਹਨਾਂ ਨੇ ਕੈਂਡੀਡੇਟ ਦਿੱਤਾ, ਮੈਂ ਵੀ ਦਾਅਵੇਦਾਰ ਸੀ, ਹੋਰ ਵੀ ਬੰਦੇ ਸੀ, ਲੇਕਿਨ ਉਹ ਆਏ, ਭੈਣ ਜੀ ਆਏ, ਜਿਨ੍ਹਾਂ ਤੁਸੀਂ ਮੈਂ ਨਾਂ ਲੈ ਕੇ ਗੱਲ ਕਰਦਾ ਨਹੀਂ, ਉਹਨਾਂ ਨੂੰ ਸਿਆਸਤ ਦੀ ਸਮਝ ਸੀ ਤੇ ਸਾਰਾ ਕੁਝ ਰਹਿ ਗਿਆ ਤੇ ਜਿੱਤੀ ਹੋਈ ਬਾਕੀ।
ਜੀ, ਜੀ। ਅੱਛਾ, ਢੋਟ ਸਾਹਿਬ ਲੈ ਕੇ ਵੀ ਤੁਹਾਡਾ ਬੜਾ ਯੋਗਦਾਨ ਸੀ ਕਹਿੰਦੇ ਕਿ ਉਹਨਾਂ ਨੂੰ Kapurthala ਲੈ ਕੇ ਆਉਂਦਾ।
ਨਹੀਂ, ਮੇਰਾ ਯੋਗਦਾਨ ਲਿਆਉਣ ਚ ਨਹੀਂ ਸੀ। ਹਾਂ, ਮੈਂ ਉਹਨਾਂ ਦੇ ਨਾਲ ਜੋ ਜਿੰਨੀ ਹੈਲਪ ਹੋ ਸਕਦੀ ਉਹਨਾਂ ਦੀ ਕੀਤੀ।
ਤੁਸੀਂ ਤਕਰੀਬਨ ਕਾਂਗਰਸ ਤੋਂ ਲੈ ਕੇ ਅਕਾਲੀ ਦਲ ਔਰ ਆਮ ਆਦਮੀ ਪਾਰਟੀ ਸਾਰਿਆਂ ਨੂੰ ਦਫ਼ਤਰ ਆਪਣਾ ਦਿੱਤਾ, ਇੱਕੋ ਤੁਹਾਡਾ ਜਿਹੜਾ ਦਫ਼ਤਰ ਹੈ, ਬਿਲਡਿੰਗ ਹੈ ਤੁਹਾਡੇ ਕੋਲ, ਬੀਜੇਪੀ ਰਹਿ ਗਈ, ਉਹਨੂੰ ਨਹੀਂ ਅਜੇ ਤੱਕ ਦਿੱਤਾ।
ਨਹੀਂ, ਮੇਰੇ ਨਹੀਂ, ਮੇਰੇ ਦੇਖੋ ਜਿਹੜੇ ਅਕਾਲੀ ਦਲ ਜਾਂ ਕਾਂਗਰਸ ਦੀ ਗੱਲ ਕੋਈ ਨਹੀਂ, ਮੇਰੇ ਇਹ ਛੋਟੇ, ਮੈਂ ਇੱਕ ਜਿਹੜਾ ਪ੍ਰੋਫੈਸ਼ਨਲ ਬੰਦਾ ਜੀ, ਮੇਰੇ ਨਾਲ ਹਰ ਇੱਕ ਬੰਦੇ ਦੀ ਜਿਹੜੀ ਸਾਂਝ ਸੀ।
ਜੀ।
ਅੱਜ ਵੀ ਬਹੁਤੇ ਬੰਦਿਆਂ ਨਾਲ, ਕਿਉਂਕਿ ਮੈਂ ਤੈਨੂੰ ਪਹਿਲਾਂ ਜਿਹੜੀ ਗੱਲ ਤੋਰੀ ਹੈ ਕਿ ਇਸ ਸ਼ਹਿਰ ਦੇ ਵਿੱਚ ਲੋਕਾਂ ਦਾ ਆਪਸ ਵਿੱਚ ਇੰਨਾ ਭਾਈਚਾਰਾ ਸੀ ਵੀ ਕਿਸੇ ਨਾਲ ਕੋਈ ਕਿਸੇ ਦੀ ਵੰਡ ਵਿਹਾਰ ਵਾਲੀ ਕੋਈ ਗੱਲ ਹੀ ਨਹੀਂ ਸੀ।
ਜੀ।
ਲੇਕਿਨ ਅੱਜ ਵੰਡੀਆਂ ਪੈ ਗਈਆਂ, ਇਸ ਕਰਕੇ ਲੋਕ ਜਿਹੜੇ ਤਰਾਈ ਤਰਾਈ ਕਰ ਰਹੇ, ਲੋਕ ਤਤਪਰ ਨੇ ਕਿ ਸਿਸਟਮ ਚੇਂਜ ਹੋਵੇ, ਲੱਗੇ ਹੋਏ ਆ ਸਿਆਸਤ 'ਚ ਆਉਣ ਦਾ। ਐਕਟਿਵ ਸਿਆਸਤ 'ਚ ਆਉਣ ਦਾ ਕਾਰਨ ਵੀ ਇਹ ਹੈ ਕਿ ਇਸ ਸਿਆਸਤ ਨੂੰ ਚੇਂਜ ਕੀਤਾ ਜਾਵੇ, ਜਿੱਥੇ ਚੰਗੇ ਬੰਦੇ ਅੱਗੇ ਆਉਣ ਔਰ ਜਿਹੜੀ ਸਮਾਜ ਦੀ ਭਲਾਈ ਲਈ ਕੰਮ ਕੀਤਾ ਜਾਵੇ।
ਰਾਣਾ ਗੁਰਜੀਤ ਨੇ ਤੁਹਾਨੂੰ ਇੱਕ ਆਫਰ ਵੀ ਦਿੱਤੀ ਹੈ ਕਿ ਢੋਟ ਜਿੱਥੋਂ election ਐਮਸੀ ਦੀ election ਲੜਨਾ ਚਾਹੁੰਦੇ ਆ ਤੇ ਅਸੀਂ ਉਹ ਸੀਟ ਖਾਲੀ ਕਰ ਦਿੰਦੇ ਹਾਂ, election ਤੁਸੀਂ ਬਾਡੀ 'ਚ ਆ ਜਾਓ।
ਦੇਖੋ, ਐਮਸੀ ਲੜਨੀ ਹੁੰਦੀ ਮੈਂ ਕਦੋਂ ਦਾ ਲੜ ਲੈਂਦਾ, ਹੁਣ ਤਾਂ ਆਪਾਂ ਐਮਐਲਏ ਲੜਾਂਗੇ।
ਜੀ।
ਉਹਨਾਂ ਨੂੰ ਕਿਹਾ, ਪਹਿਲਾਂ ਵੀ ਗੱਲ ਕਹੀ ਹੈ ਕਿ ਜੇ ਉਹਨਾਂ ਨੂੰ ਇਹੋ ਲੱਗਦਾ ਤੇ ਉਹ ਕਹਿੰਦੇ ਆ ਵੀ ਸਾਰਾ ਕੁਝ ਮੇਰੀ ਮੁੱਠੀ 'ਚ ਹੈ ਤੇ ਅਸਤੀਫਾ ਦੇਣਾ ਤੇ ਐਮਐਲਏਸ਼ਿਪ ਤੋਂ ਦੇਣਾ, ਇੱਥੋਂ ਮੈਂ ਉਹਨਾਂ ਦੇ ਬਰਾਬਰ ਲੜੂੰਗਾ, ਗੱਲ ਕੋਈ ਨਹੀਂ, ਪਤਾ ਲੱਗ ਜੂ ਕੌਣ ਜਿੱਤਦਾ।
ਜੀ। ਜੀ। ਨਹੀਂ, ਇਹ ਉਹ ਇਸ ਤਰ੍ਹਾਂ ਦਾ ਕੰਮ ਕਿਉਂ ਕਰਨਗੇ? ਤੁਸੀਂ ਵੈਸੇ ਵੀ ਆਮ ਆਦਮੀ ਪਾਰਟੀ ਨੇ Kapurthala ਵਾਸਤੇ ਅਜੇ ਕੀਤਾ ਵੀ ਕੁਝ ਨਹੀਂ ਹੈ ਕਿ ਜਿਹੜੇ ਜੇ ਹਾਂ ਉਹੀ ਪ੍ਰਾਪਤੀ ਤਾਂ ਤੁਹਾਨੂੰ ਪ੍ਰਾਪਤੀ ਹੀ ਪੁੱਛ ਰਿਹਾ ਟੋਟ ਸਾਹਿਬ, Kapurthala ਨੂੰ ਕਿਹੜੀ ਇਸ ਤਰ੍ਹਾਂ ਦੀ ਤੁਸੀਂ ਸੌਗਾਤ ਦੇ ਦਿੱਤੀ ਹੈ?
ਕਿਉਂ ਨਹੀਂ ਕੀਤਾ ਇਹ? ਮੈਨੂੰ ਦੱਸੋ ਕਿਉਂ ਨਹੀਂ ਕੀਤਾ, ਕੀ ਨਹੀਂ ਕੀਤਾ, ਕੀ ਨਹੀਂ ਕਿਉਂ ਨਹੀਂ, ਕੀ ਨਹੀਂ ਕੀਤਾ ਜੀ?
ਕਿਉਂਕਿ ਤੁਸੀਂ ਤਾਂ ਨਗਰ ਨਿਗਮ ਵੀ Kapurthala ਤੋਂ ਵਾਪਸ ਲੈਣ ਦਾ ਜਿਹੜਾ ਉਹ ਹੈਗਾ ਆ ਕਿ ਉਹਦੇ ਚ ਬਜਟ ਜ਼ਿਆਦਾ ਹੁੰਦਾ ਹੈ, ਕਾਫੀ ਕੁਛ ਉਹ ਗਿਣਾ ਦਿੰਦੇ ਨੇ, ਉਹ ਵੀ ਵਾਪਸ ਲੈਣ ਦੀ। ਕਿਸ ਤਰ੍ਹਾਂ ਦਾ ਤੁਸੀਂ ਆਪਣੀ ਜਿਹੜੀ ਹੁਣ ਦੀ ਰਾਜਨੀਤੀ ਹੈ, ਐਕਟਿਵ ਰਾਜਨੀਤੀ ਹੈ, Kapurthala ਵਾਸਤੇ ਕੀ ਇਸ ਤਰ੍ਹਾਂ ਦਾ ਲੈ ਕੇ ਆਏ ਹੋ 3 ਸਾਲ ਦੇ ਵਿੱਚ ਕਿ ਲੋਕਾਂ ਨੂੰ ਜਾ ਕੇ ਮੰਨ ਲਵੋ, ਕਹਿ ਸਕੋ ਕਿ ਹਾਂ Kapurthala ਨੂੰ ਅਸੀਂ ਆਹ ਦੇਣ ਦਿੱਤੀ ਹੈ?
ਦੇਖੋ, ਮੈਡੀਕਲ ਕਾਲਜ ਆਇਆ, ਉਹਦੇ ਵਿੱਚ ਉਹਦੇ ਸੈਂਟਰ ਨਹੀਂ, ਸਟੇਟ ਗਵਰਨਮੈਂਟ, ਸਟੇਟ ਔਰ ਸੈਂਟਰ ਗਵਰਨਮੈਂਟ ਦੋਨਾਂ ਦੀ ਫੰਡਿੰਗ, ਜਿਹੜੇ ਦੋਨਾਂ ਦੇ ਸ਼ੇਅਰਿੰਗ ਨਾਲ ਫੰਡਿੰਗ ਨਾਲ ਚੱਲ ਰਿਹਾ, ਉਹਦਾ ਟੈਂਡਰ ਹੋ ਗਿਆ, ਬਹੁਤ ਜਲਦ ਉਹ ਕੰਮ ਸ਼ੁਰੂ ਹੋ ਰਿਹਾ।
ਉਹ ਸੈਂਟਰ ਗਵਰਨਮੈਂਟ ਦਾ ਜੀ, ਸਟੇਟ ਗਵਰਨਮੈਂਟ ਨੇ ਜਗ੍ਹਾ ਦੇਣੀ ਹੈ ਜੀ। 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 ਜੀ।
ਬਾਕੀ ਇਹ ਤੁਸੀਂ ਮੈਨੂੰ ਦੱਸੋ, ਲੋਕਾਂ ਜਿਹੜੇ 22 ਸਾਲਾਂ ਤੋਂ 23 ਸਾਲਾਂ ਤੋਂ ਰਾਣੇ, 23 ਸਾਲਾਂ ਤੋਂ 22 ਤੇ ਆ ਜਾਓ, ਅੱਧ ਲਾ ਲਓ 11 ਸਾਲ, 11 ਤੋਂ 5 ਲਾ ਲਓ, ਮੈਨੂੰ ਦੱਸੋ ਕਿ ਜਿਹੜਾ ਇੱਥੇ ਐਮਐਲਏ ਰਿਹਾ ਉਹਨੇ ਕੋਈ ਕੰਮ ਤੁਸੀਂ ਗਿਣਾ ਦਿਓ ਵੀ ਆਹ ਕੀਤੇ ਆ। ਮੈਨੂੰ ਤਾਂ ਪੁੱਛਦੇ ਆ, ਅਸੀਂ ਕਹਿ ਰਹੇ ਅਸੀਂ Kapurthala ਦੀ ਬੈਟਰਮੈਂਟ ਲਈ ਪੈਸੇ ਹੋ ਸਕਦੇ, ਫੰਡ ਹੈ ਅੱਜ ਵੀ 15 ਕਰੋੜ ਦੇ ਲਾਗੇ ਬੰਨੇ ਸਰਪਲਸ ਕਾਰਪੋਰੇਸ਼ਨ 'ਚ ਪਿਆ। ਇਹ ਜਿੰਨਾ ਚਿਰ ਇਹਨਾਂ ਦੀ ਕਾਰਪੋਰੇਸ਼ਨ ਆਈ, ਇਹਨਾਂ ਦੀ ਸਰਕਾਰ ਆਈ, ਚਾਹੇ ਨਗਰ ਕੌਂਸਲ ਸੀ, ਇੱਥੇ 11 ਲੱਖ ਰੁਪਈਆ ਨਹੀਂ ਸੀ ਹੁੰਦਾ। ਅੱਜ ਤਕਰੀਬਨ 15 ਕਰੋੜ ਰੁਪਈਆ ਸਰਪਲਸ ਪਿਆ, ਲੋਨ ਲਈ ਆਉਂਦਾ, ਬੈਟਰਮੈਂਟ ਲਈ ਆਉਂਦਾ।
ਲੋਕਾਂ ਦਾ ਕੀ ਭਲਾ ਹੋਇਆ? 15 ਦਾ 30 ਕਰੋੜ ਵੀ ਹੋਵੇ ਤੇ ਕਹਿੰਦੇ ਕਿ ਸਰਕਾਰ ਤਾਂ ਸਕੂਲਾਂ ਦੇ ਵਿੱਚੋਂ ਵੀ ਪੈਸੇ ਵਾਪਸ, ਫੰਡ ਜਿਹੜੇ ਦਿੱਤੇ ਹੋਏ ਉਹ ਵਾਪਸ ਲੈ ਰਹੀ, ਗ੍ਰਾਂਟਾਂ ਵਾਪਸ ਲੈ ਰਹੀ ਹੈ।
ਜਿਹੜੀ ਕੋਈ ਗ੍ਰਾਂਟ ਦਾ ਹਰ ਇੱਕ ਦਾ ਟਾਈਮ ਹੁੰਦਾ, ਕੋਈ ਜੇ ਉਸ ਟਾਈਮ 'ਚ ਨਾ ਲੱਗੇ ਉਹ ਆਟੋਮੈਟਿਕ ਰਿਵਰਸਲ ਉਹਦੀ ਹੋ ਜਾਂਦੀ।
ਜੀ
ਜੇ ਕੋਈ ਕਿਤੇ ਕਿਸੇ ਨੇ ਵਰਤਿਆ ਹੀ ਨਹੀਂ ਹੋਊਗਾ, ਜਿੱਥੇ ਬੰਦੇ ਹੋਣਗੇ ਜਿਨ੍ਹਾਂ ਨੂੰ ਖਾਸ ਕਰ ਪੁਰਾਣੀਆਂ ਸਰਕਾਰਾਂ ਜਿੰਨੀਆਂ ਰਹੀਆਂ, ਇਹਨਾਂ ਦਾ ਟਾਰਗੇਟ ਰਿਹਾ ਕਿ ਅਸੀਂ ਜਾਣੀ ਨਾ ਕੋਈ ਐਜੂਕੇਸ਼ਨ ਨਾ ਕੋਈ ਹੈਲਥ ਸਿਸਟਮ, ਇਹ ਸਾਰਾ ਪ੍ਰਾਈਵੇਟ, ਲੋਕੀ ਅਨਪੜ੍ਹ ਗਵਾਰ ਹੋਣ ਔਰ ਇਲਾਜ ਤੋਂ ਬਿਨਾਂ ਮਰਦੇ ਰਹਿਣ, ਸਾਡਾ ਕੋਈ ਉਹਦੇ ਨਾਲ ਸਰੋਕਾਰ ਨਹੀਂ।
ਜੀ।
ਦੋਨਾਂ ਸੈਕਟਰ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ।
ਇਹ ਹੁਣ ਟਾਈਮ ਦੇ ਨਾਲ 15 ਕਰੋੜ ਵੀ ਵਾਪਸ ਚਲਾ ਜਾਏਗਾ ਜੀ? ਨਹੀਂ ਲੱਗੇਗਾ ਤਾਂ
ਨਹੀਂ, ਇੱਦਾਂ ਬਿਲਕੁਲ ਨਹੀਂ, ਇੱਦਾਂ ਦੀ ਕੋਈ ਗੱਲਬਾਤ ਨਹੀਂ। ਇਸੇ ਕਰਕੇ ਲੱਗੇ ਹੋਏ ਆ ਕਿ ਭਾਈ ਕੋਈ ਕੰਮ ਭਲੇ ਦੇ ਕੰਮ ਕਰੋ, ਜਿਹੜੇ ਕੰਮ ਹੋਣ ਵਾਲੇ ਕਰੋ। ਕੂੜੇ ਵਾਲੀ ਜਗ੍ਹਾ ਜਿਹੜੀ ਜਗ੍ਹਾ ਸੀ ਉੱਥੇ ਤੁਸੀਂ ਦੇਖੋ, ਤੁਸੀਂ ਪਹਿਲਾਂ ਕੂੜਾ ਨਹੀਂ ਸਿੱਟ ਹੋ ਰਿਹਾ, ਹੁਣ 3 ਸਾਲ ਦੀ ਸਮੱਸਿਆ ਆ ਰਹੀ ਬਿਲਕੁਲ ਹੋ ਗਈ।
ਕੂੜੇ ਵਾਲੀ ਜਗ੍ਹਾ ਤੁਹਾਡੀ ਫਾਈਨਲ ਹੋ ਗਈ?
ਉਹਦੇ ਲਈ ਜਗ੍ਹਾ ਦੇਖੀ ਹੋਈ। ਪਹਿਲੀ ਗੱਲ ਤਾਂ ਜਿਸੇ STP ਉਹਦੇ ਨਾਲ ਹੀ 5-6 ਏਕੜ ਜਗ੍ਹਾ ਉੱਥੇ ਸੈੱਟ ਹੋਣਾ ਚਾਹੀਦਾ, ਨਹੀਂ ਹੋ ਰਿਹਾ। ਉਹਦੇ ਤੋਂ ਵੱਖਰਾ 40 ਕਨਾਲ ਜਗ੍ਹਾ ਲਈ ਹੋਈ ਹੈ DC ਸਾਹਿਬ ਦੀ, ਪ੍ਰੋਪਰ ਉਹਦੀ ਡਿਮਾਰਕੇਸ਼ਨ ਕਰਕੇ ਸਾਰਾ ਉਹਦੇ ਕਾਗਜ਼ੀ ਪੱਤਰੀ ਕਾਰਵਾਈ ਕਰ ਲਈ ਗਈ ਹੈ।
ਜੀ।
ਲੇਕਿਨ ਮਤਾ ਜਿਹੜਾ ਫਿਰ ਹਾਊਸ ਨੇ ਪਾਉਣਾ, ਜਾਂ ਹਾਊਸ ਭੰਗ ਕਰਨਾ ਪਊਗਾ, ਫਿਰ ਸਰਕਾਰ ਜਿਹੜਾ ਇੱਥੇ ਅਬਜ਼ਰਵਰ ਲੱਗ ਜੂਗਾ ਤਾਂ ਹੋ ਸਕਦਾ। ਅਦਰਵਾਈਜ਼ ਅੱਜ ਉੱਥੇ ਜਾਣੀ ਮੀਟਿੰਗ ਤੇ ਉਹਨਾਂ ਰਾਣਾ ਸਾਹਿਬ ਨੇ ਕਰ ਲਈ ਕਿ ਮੈਂ ਜੀ ਮਤਾ ਪਾ ਦੇਣਾ। ਇਹ ਕਹਿੰਦੇ ਸਾਡਾ ਬੰਦਾ ਸੀ, ਜਿਸ ਬੰਦੇ ਕੋ ਕਹਿੰਦੇ ਆ ਪ੍ਰਾਈਵੇਟ ਕੋਈ ਲੈਂਡ ਲਈਏ, ਸਰਕਾਰੀ ਲੈਂਡ ਨਾ ਲਈਏ, ਜਿਹੜਾ ਕੋਈ ਵਾਧਾ ਘਾਟਾ ਕਰਕੇ ਉਹ ਜਿਹੜੀ ਇੱਕ ਨੀਤ ਨਹੀਂ ਭਰੀ ਅਜੇ ਤੱਕ ਉਹ ਹੋਈ ਆ ਵੀ ਜਿਹੜੇ ਪੈਸੇ ਆ ਕਿਸੇ ਦੀ ਜੇਬੀ 'ਚ, ਉਹ ਸਰਕਾਰੀ ਖਜ਼ਾਨੇ 'ਚੋਂ ਕੱਢ ਕੇ ਕਿਹਦੀ ਜੇਬੀ 'ਚ ਪਹੁੰਚਾਉਣੇ ਆ, ਉਹ ਸਕੀਮਾਂ ਲਾਉਂਦੇ, ਹੋਰ ਕੋਈ ਉਹਨਾਂ ਦਾ
ਟੋਟ ਸਾਹਿਬ, ਤੁਸੀਂ ਲੰਬੇ ਸਮੇਂ ਤੋਂ ਰਾਜਨੀਤੀ ਦੇ ਵਿੱਚੋਂ ਔਰ ਐਕਟਿਵ ਰਾਜਨੀਤੀ ਦੇ ਵਿੱਚੋਂ ਕਿਸ ਤਰ੍ਹਾਂ ਦੇਖਦੇ ਹੋ Kapurthala ਦੇ ਵਿੱਚ ਤਕਰੀਬਨ ਪਾਰਟੀਆਂ ਬਾਹਰੋਂ ਨੁਮਾਇੰਦੇ ਲਿਆ ਕੇ ਇੱਥੇ ਫਿੱਟ ਕਰਦੀਆਂ ਨੇ, ਚਾਹੇ ਅਕਾਲੀ ਦਲ ਹੈ, ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਆਮ ਆਦਮੀ ਪਾਰਟੀ ਨੇ ਵੀ ਇਹੋ ਹੀ ਪ੍ਰੈਕਟੀਕਲ ਕੀਤਾ।
ਜੀ।
ਕੀ ਵਜ੍ਹਾ ਕੀ ਹੈ ਕਿ Kapurthala ਦੇ ਲੋਕਾਂ ਤੇ ਵਿਸ਼ਵਾਸ ਨਹੀਂ ਪਾਰਟੀਆਂ ਨੂੰ?
ਲੋਕਾਂ ਨੂੰ ਵਿਸ਼ਵਾਸ, ਦੇਖੋ ਕਈ ਵਾਰੀ ਕੋਈ ਗੱਲਾਂ ਇੱਦਾਂ ਦੀਆਂ ਹੋ ਜਾਂਦੀਆਂ ਜਿਹੜੀਆਂ ਲੋਕਾਂ ਦੇ ਧਿਆਨ 'ਚ ਨਹੀਂ। ਜੇ ਦੂਸਰੀ ਪਾਰਟੀ, ਸਾਡੀ ਪਾਰਟੀ ਨੇ ਇੱਕ ਸਾਡੇ ਇੱਥੇ ਰਹਿਣ ਵਾਲੇ ਜਿਹੜੇ ਜੱਜ ਸਾਹਿਬ ਸੀ ਉਹਨਾਂ ਨੂੰ ਆਉਂਦਾ ਸੀ, ਹੁਣ ਜਿਹੜੇ ਤੋਂ election ਆਊਗੀ ਇੱਥੋਂ ਲੋਕਲ ਬੰਦਾ ਆਊ, ਕੋਈ ਬਾਹਰੋਂ ਨਹੀਂ ਆਉਂਦਾ। ਜਿਹੜੇ ਗਤੀ ਤਾਂ ਹੀ ਕਿਸੇ ਵੀ ਜ਼ਿਲ੍ਹਾ ਹੋਵੇ ਕੁਛ ਵੀ ਤਾਂ ਹੀ ਹੋ ਸਕਦੀ ਆ।
ਨਹੀਂ, ਲੋਕਲ ਦਾ ਮੈਂ ਉਹੀ ਗੱਲ ਕਹਿ ਰਿਹਾ ਨਾ ਜੀ ਕਿ ਲੋਕਲ ਕੈਂਡੀਡੇਟ ਜੇ ਆਉਂਦਾ ਵੀ ਆ ਤਾਂ ਉਹਨੂੰ ਵੋਟਾਂ ਨਹੀਂ ਲੋਕ ਪਾਉਂਦੇ, ਬਾਹਰੋਂ ਆਏ ਨੂੰ ਪਾਉਂਦੇ।
ਨਹੀਂ ਨਹੀਂ, ਐਸੀ ਸਰਦਾਰ ਰਘਬੀਰ ਸਿੰਘ ਰਿਹਾ, ਲੋਕਾਂ ਨੂੰ ਜਿਤਾਇਆ ਹੀ ਆ।
ਇਹਦਾ ਕੀ ਕਾਰਨ ਮੰਨਦੇ ਹੋ? ਤੇ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਬੁਰੀ ਤਰ੍ਹਾਂ ਹਰਾਉਂਦੇ ਵੀ ਰਹੇ ਆ ਜੀ।
ਨਹੀਂ, ਐਸੀ ਗੱਲ ਕੋਈ ਨਹੀਂ। ਜਿਹੜੇ ਉਹ ਤੋਂ ਬਾਅਦ
ਪਰਮਜੀਤ ਖੜੇ ਹੋਏ, ਉਹਨਾਂ ਨੂੰ ਵੀ ਹਰਾਇਆ ਲੋਕਾਂ ਨੇ, ਬੀਜੇਪੀ 'ਚ ਰਣਜੀਤ ਸਿੰਘ ਖੋਜੇਵਾਲ ਖੜੇ ਹੋਏ, ਉਹਨਾਂ ਨੂੰ ਵੀ ਲੋਕਾਂ ਨੇ ਕੋਈ
ਕਈ ਲੋਕ ਦੇ ਕਈ ਵਾਰੀ ਫਰੈਂਡਲੀ ਮੈਚ ਹੋ ਜਾਂਦੇ ਆ। ਮੈਂ ਤੈਨੂੰ ਪਹਿਲਾਂ ਦੱਸ ਹਟਿਆ, ਕੋਈ ਫਰੈਂਡਲੀ ਮੈਚ ਤੇ ਹਾਰਨਾ ਹੀ ਆ।
ਜੀ।
ਜਦੋਂ ਕੋਈ ਬੰਦਾ ਕੋਈ ਅੱਗੇ ਆਉਂਦਾ ਤਾਂ ਹੀ ਖੜਾ ਹੀ ਉਹੋ ਜਿਹਾ ਕੀਤਾ ਜਾਵੇ ਜਿਹਦਾ ਕੋਈ ਆਧਾਰ ਹੀ ਨਹੀਂ, ਤਾਂ ਉੱਥੇ ਕੀ ਕਰ ਸਕਦੇ ਤੁਸੀਂ?
ਤੇ ਇਸ ਵਾਰੀ ਵੀ ਫਰੈਂਡਲੀ ਮੈਚ ਹੋਇਆ ਜਦੋਂ 22 ਦੀ election ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ।
ਦੇਖੋ, 38,500 ਵੋਟ ਪਈ ਜੀ, ਉਹਨੂੰ ਫਰੈਂਡਲੀ ਮੈਚ ਕਹਿੰਦੇ ਆ।
ਜੀ
ਕਿੱਥੇ 5-5 4-4 ਹਜ਼ਾਰ ਲੈਣ ਵਾਲੇ ਵੋਟਾਂ, ਕਿੱਥੇ 38,500 ਵੋਟ ਲੈਣ ਵਾਲੇ ਬੰਦੇ, ਉਹਨੂੰ ਕਹਿੰਦਾ ਫਰੈਂਡਲੀ ਮੈਚ ਕਹਿ ਸਕਦੇ?
ਜੀ ਜੀ। ਤੇ ਫਿਰ ਤੁਸੀਂ ਤਾਂ ਮਤਲਬ ਉਸ ਤੋਂ ਬਾਅਦ ਤੋਂ ਜਿਹੜੇ ਮੈਡਮ ਸੀ ਉਹਨਾਂ ਨੂੰ ਸਟੈਂਡ ਲੈਣਾ ਚਾਹੀਦਾ ਸੀ ਨਾ ਕਿ ਹਾਂ, ਉਹ ਇੱਕ ਵਿਨਰ ਦੇ ਤੌਰ ਤੇ ਲੋਕੀ ਉਹਨਾਂ ਨੂੰ ਦੇਖਦੇ ਸੀਗੇ, ਫਿਰ ਕੀ ਕਮੀ ਪੇਸ਼ੀ ਆਈ?
ਇਹ ਉਹ ਦੱਸ ਸਕਦੇ ਆ ਜੀ।
ਨਹੀਂ, ਤੁਸੀਂ ਉਹਨਾਂ ਦੇ ਬੜੇ ਖਾਸ ਰਹੇ ਹੋ, ਤੁਹਾਡੇ ਹੈ ਨਾ।
ਮੈਂ ਜਿਹੜੇ ਖਾਸ ਰਹੇ ਹੁੰਦੇ ਤੇ ਇੱਥੇ ਤੁਹਾਡੇ ਕੋਲ ਹੀ ਇੱਥੇ ਬੈਠੇ ਹੁੰਦੇ ਸੀ, ਇੱਦਾਂ ਦੀ ਗੱਲ ਹੋਣੀ ਨਹੀਂ ਸੀ। ਇਹ ਕੁਛ ਕਮੀਆਂ ਹੁੰਦੀਆਂ ਕਿ ਜਿਹੜਾ ਬੰਦਾ ਕੋਈ ਅਫਸਰ ਰਹਿ ਚੁੱਕਾ ਹੋਵੇ, ਸਿਆਸਤ ਦਾ ਮਤਲਬ ਲੋਕਾਂ ਦੀ ਸੇਵਾ, ਕਈ ਵਾਰੀ ਦਿਮਾਗ 'ਚੋਂ ਅਫਸਰੀ ਵੜੀ ਨਹੀਂ ਨਿਕਲਦੀ, ਉਹਦਾ ਨੁਕਸਾਨ ਹੋ ਗਿਆ।
ਜੀ। ਮਤਲਬ ਉਹਨਾਂ ਦੇ ਵਿੱਚੋਂ ਅਫਸਰੀ ਨਹੀਂ ਨਿਕਲੀ ਤਾਂ ਇਸ ਦਾ ਖਮਿਆਜਾ ਭੁਗਤਿਆ।
ਜੋ ਮੇਰੀ ਆਪਣੀ ਅਬਜ਼ਰਵੇਸ਼ਨ ਹੈ ਵੀ ਇਸੇ ਦਾ ਹੀ ਉਹਨਾਂ ਵੀ ਖਮਿਆਜਾ ਭੁਗਤਿਆ, ਲੋਕਾਂ ਵੀ ਭੁਗਤਿਆ।
ਜੀ। ਲਾਸਟ ਸਵਾਲ, ਕੀ ਕਪੂਰਥਲੇ ਦੇ ਲੋਕਾਂ ਨੂੰ ਕੋਈ ਸੁੱਖ ਦਾ ਸਾਹ ਆਊਗਾ ਰਾਜਨੀਤੀ ਦੇ ਖੇਤਰ ਤੋਂ, ਕਿ ਕੋਈ ਡਿਵੈਲਪਮੈਂਟ ਹੋਵੇ, ਕੋਈ ਇਹਨਾਂ ਦੀ ਦਿੱਖ ਬਦਲੇ, ਕੋਈ ਇਹਨਾਂ ਦੇ ਜਿਹੜੀ ਪੁਰਾਣੀ ਸੁੰਦਰਤਾ ਸੀ ਉਹ ਬਹਾਲ ਹੋ ਸਕੇ?
ਦੇਖੋ, ਮੈਂ ਇਕੱਲੇ ਕਪੂਰਥਲੇ ਦੇ ਨਹੀਂ, ਮੈਂ ਸਾਰੇ ਪੰਜਾਬ ਔਰ ਦੇਸ਼ ਦੇ ਲੋਕਾਂ ਦੀ ਗੱਲ ਕਰਦਾ। ਓਨਾ ਚਿਰ ਇਹਨਾਂ ਨੂੰ ਕੋਈ ਸੁੱਖ ਦਾ ਸਾਹ ਨਹੀਂ ਆ ਸਕਦਾ ਜਿੰਨਾ ਚਿਰ ਇਹ ਲੋਕ ਇਹ ਗੱਲ ਸਾਨੂੰ ਕੋਈ ਕਹਿਣਾ ਨਹੀਂ ਛੱਡ ਦੇਣਗੇ। ਸਿਆਸਤ ਦੇ ਵਿੱਚ ਹਰ ਇੱਕ ਬੰਦੇ ਨੂੰ, ਚਾਹੇ ਕਿਸੇ ਵੀ ਉਹ ਪਾਰਟੀ ਨਾਲ ਸੰਬੰਧ ਰੱਖਦਾ ਚਾਹੇ ਨਹੀਂ ਰੱਖਦਾ, ਉਹਨੂੰ ਇੰਟਰਸਟ ਲੈਣਾ ਪਊਗਾ। ਜੇ ਨਹੀਂ ਇੰਟਰਸਟ ਲਊਗਾ ਤੇ ਜਿਹੜੇ ਸਿਆਸੀ ਲੋਕ ਆ, ਜਦੋਂ ਤੋਂ ਹੋਣਗੀਆਂ ਵੋਟਾਂ ਉਦੋਂ ਹੱਥ ਜੋੜਨਗੇ, ਬਾਅਦ 'ਚ ਡੰਡੇ ਮਾਰਨਗੇ, ਇਹੋ ਕੁਛ ਹੋਣਾ। ਤੁਹਾਨੂੰ ਲੋਕਾਂ ਨੂੰ, ਸਾਰੇ ਲੋਕਾਂ ਨੂੰ ਸਿਆਸਤ ਜਿੰਨਾ ਚਿਰ ਖੁਦ ਇੰਟਰਸਟ ਨਹੀਂ ਲੈਂਦੇ, ਚੰਗੇ ਨੂੰ ਚੰਗਾ ਮਾੜੇ ਨੂੰ ਮਾੜਾ ਨਹੀਂ ਕਹਿੰਦੇ, ਓਨਾ ਚਿਰ ਕਿਸੇ ਦਾ ਕੋਈ ਸੁਧਾਰ ਨਹੀਂ ਹੋ ਸਕਦਾ। ਮੇਰੀ ਆਪਣੀ ਸੋਚਣੀ ਹੈ, ਮੇਰੀ ਪਾਰਟੀ ਲਾਈਨ ਤੋਂ ਵੱਖਰੀ ਸੋਚਣੀ ਹੈ। ਮੈਂ ਕਹਿੰਦਾ ਲੋਕਾਂ ਨੂੰ ਖੁਦ ਜਿੰਨਾ ਚਿਰ ਜਿਹੜੇ ਹੈ ਆਪਣੇ ਹੱਕ ਨਹੀਂ, ਆਪਣੀ ਬਣਦੀ ਡਿਊਟੀ ਦੋਨਾਂ ਤੋਂ ਲੋਕੀ ਜਿੰਨਾ ਚਿਰ ਭੱਜੂ ਨੇ, ਓਨਾ ਚਿਰ ਕੁਛ ਨਹੀਂ ਹੋ ਸਕਦਾ।
ਉਮੀਦ ਕਰੀਏ ਕਿ ਜੇ ਸਰਦਾਰ ਪਰਮਿੰਦਰ ਸਿੰਘ ਢੋਟ ਰਾਜਨੀਤੀ ਦੇ ਵਿੱਚ ਕਿਸੇ ਮੁਕਾਮ ਤੇ ਪਹੁੰਚਦੇ ਆ ਤੇ ਉਹ ਅੱਜ ਜਿਹੜੀਆਂ ਗੱਲਾਂ ਕੀਤੀਆਂ ਆਪਣੇ ਹਲਕੇ ਵਾਸਤੇ, ਆਪਣੇ ਲੋਕਾਂ ਵਾਸਤੇ, ਇਹਦੇ ਤੇ ਕਾਇਮ ਰਹਿਣਗੇ ਜਾਂ ਸਿਆਸਤ ਦੇ ਬਦਲਦੇ ਰੰਗ ਦੀ ਤਰ੍ਹਾਂ ਨਾਲ ਤੁਸੀਂ ਵੀ ਬਦਲ ਜਾਓਗੇ?
ਦੇਖੋ, ਕੋਸ਼ਿਸ਼ ਤੇ ਇਹੋ ਹੀ ਆ, ਆਏ ਵੀ ਇਸੇ ਤਰ੍ਹਾਂ, ਸਿਆਸਤ ਦੀ ਲੋੜ ਵੀ ਕੋਈ ਨਹੀਂ ਸੀ। ਸਿਆਸਤ ਨੂੰ ਮੈਂ ਸਿਆਸਤ ਨਹੀਂ, ਮੈਂ ਲੋਕਾਂ ਦੇ ਭਲੇ ਲਈ, ਜੋ ਮੈਂ ਆਪਣੇ ਸਮਾਜ ਦੇ ਭਲੇ ਲਈ ਕਰ।
ਟੋਟ ਸਾਹਿਬ, ਕਹਿੰਦੇ ਹੁਣ ਇਸ ਵੇਲੇ ਵੀ ਆਮ ਆਦਮੀ ਦੇ ਕਾਫੀ 3, 4, 5 ਜਿਹੜੇ ਨਾਮ ਗਿਣੇ ਜਾ ਰਹੇ ਆ ਕਿ ਉਹ ਇਸ ਵੇਲੇ ਐਮਐਲਏ ਦੀ ਦੌੜ ਦੇ ਵਿੱਚ ਨੇ Kapurthala ਤੋਂ, ਔਰ ਰੋਜ਼ਾਨਾ Kapurthala ਟੂ ਚੰਡੀਗੜ੍ਹ ਦੇ ਰੋਡ ਤੇ ਹੁੰਦੇ ਆ।
ਉਹ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਬੰਦੇ ਇੱਥੇ ਸਾਰੇ ਇਹ ਜਿਹੜੇ ਜਿੱਦਣ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਇਹ ਉਹਨਾਂ ਦੀ ਦੇਣ ਆ।
ਜੀ।
ਜਦੋਂ ਉਹਨਾਂ ਸਹੁੰ ਚੱਕੀ ਸੀ, ਉਹਨਾਂ ਕਿਹਾ ਇਕੱਲਾ ਮੈਂ ਨਹੀਂ ਆ, 3.5 ਕਰੋੜ ਜਿਹੜਾ ਪੰਜਾਬੀ, ਇਹ ਸਾਰੇ ਸੀਐਮ। ਇਸ ਕਰਕੇ ਜਿੰਨੇ ਸਾਡੇ ਇੱਥੇ ਬੰਦੇ ਆ ਨਾ, ਉਹ ਸਾਰੇ ਐਮਐਲਏ ਆ, ਸਾਰੇ ਐਮਐਲਏ।
ਇਹ ਸਾਰੇ ਐਮਐਲਏ ਨੇ, ਤੇ ਫਿਰ ਲੋਕ
ਠੀਕ ਹੈ ਜੀ, ਵਾਰੋ ਵਾਰੀ ਆਪੋ ਆਪਣਾ ਹਰ ਕੋਈ ਕੰਮ ਕਰ ਰਿਹਾ ਔਰ ਵਧੀਆ ਤਰ੍ਹਾਂ ਕਰ ਰਿਹਾ, ਲੋਕਾਂ ਦੀ ਭਲਾਈ ਲਈ ਕੰਮ ਕਰ ਰਿਹਾ। ਬਾਕੀ ਲੋਕਾਂ ਨੂੰ ਪਤਾ ਸਾਰਾ ਕੁਝ ਕੀ ਗੱਲ ਕਰਦੇ।
ਨਹੀਂ ਤੇ ਜੇ ਸਾਰੇ ਐਮਐਲਏ ਤੇ ਫਿਰ ਲੋਕਾਂ ਦਾ ਭਲਾ ਕੌਣ ਸੋਚੂਗਾ?
ਨਹੀਂ, ਲੋਕੀ ਸੋਚ ਰਿਹਾ, ਇਸੇ ਕਰਕੇ ਹੋ ਰਿਹਾ ਸਾਰਾ ਕੁਝ, ਕੋਈ ਗੱਲ ਨਹੀਂ।
ਪਿਆਰੇ ਦਰਸ਼ਕੋ, ਖਾਸ ਕਰਕੇ ਕਪੂਰਥਲੇ ਦੇ ਵਾਸੀਆਂ ਨੂੰ ਬੇਨਤੀ ਹੈ ਕਿ ਰਾਜਨੀਤੀ ਵੈਸੇ ਤਾਂ ਸਿਆਸੀ ਹਲਕਿਆਂ ਦੇ ਵਿੱਚ ਇਹ ਆਵਾਜ਼ ਹੈ ਕਿ ਕੋਈ ਵੀ ਸਰਕਾਰ ਪੰਜਾਬ ਦੇ ਵਿੱਚ ਆਈ, ਉਸਨੇ Kapurthala, ਫਗਵਾੜਾ ਤੇ ਸੁਲਤਾਨਪੁਰ ਨੂੰ ਸਾਇਲੈਂਟ ਜ਼ੋਨ ਮੰਨ ਕੇ ਚੱਲੀ ਹੈ। ਕਦੀ ਵੀ ਤੁਹਾਨੂੰ ਇੱਥੇ ਕਦੀ ਕੋਈ ਵੱਡਾ ਪ੍ਰੋਜੈਕਟ ਦਿਖਾਈ ਨਹੀਂ ਦੇ ਰਿਹਾ ਪਿਛਲੇ ਕਾਫੀ ਸਮੇਂ ਤੋਂ। ਉਮੀਦ ਕਰਦੇ ਹਾਂ ਕਿ ਆਮ ਆਦਮੀ ਪਾਰਟੀ, ਜਿਹੜੇ ਕਿ ਬਦਲਾਵ ਦਾ ਨਾਅਰਾ ਲੈ ਕੇ ਆਈ ਸੀ, ਸਾਡੀਆਂ ਉਮੀਦਾਂ ਤੇ ਚਾਹੇ ਜਾਂਦੇ ਹੋਏ ਵਰ੍ਹੇ ਦੇ ਵਿੱਚ ਹੀ ਪੂਰੀਆਂ ਕਰੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਤੁਸੀਂ ਜੁੜੇ ਰਹੋ News9Punjab ਦੇ ਨਾਲ। ਧੰਨਵਾਦ।